SHASHI AGGARWAL ECONOMICS AND LAW CLASSES ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ। ਅੱਜ ਆਪਣਾ ਜਿਹੜਾ ਸਬਜੈਕਟ ਹੈਗਾ ਬਿਜ਼ਨਸ ਲਾਅ ਹੈਗਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ ਕਾਰੋਬਾਰੀ ਕਾਨੂੰਨ, ਔਰ ਜਿਹਦੇ ਵਿੱਚ ਆਪਾਂ ਬਹੁਤ ਹੀ ਮਹੱਤਵਪੂਰਨ ਟੌਪਿਕ Offer ਤੇ ਐਕਸੈਪਟੈਂਸ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ ਪੇਸ਼ਕਸ਼ ਤੇ ਸਵੀਕ੍ਰਿਤੀ ਕਰਾਂਗੇ। ਇਹਦੇ ਵਿੱਚ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈਗਾ ਕਿ ਪੇਸ਼ਕਸ਼ ਦੀ ਪਰਿਭਾਸ਼ਾ ਦਿਓ, ਨਾਲ ਹੀ ਪੇਸ਼ਕਸ਼ ਨਾਲ ਸੰਬੰਧਿਤ ਕਾਨੂੰਨੀ ਨਿਯਮ ਦੀ ਵਿਆਖਿਆ ਕਰੋ, ਜਿਹਨੂੰ ਆਪਾਂ ਇੰਗਲਿਸ਼ ਕਹਿ ਸਕਦੇ ਹਾਂ define offer, what are the legal rules ਜਾਂ what are the rules governing the offer। ਜੇ ਤੁਹਾਨੂੰ ਮੇਰਾ ਇਹ ਯਤਨ ਸਹੀ ਲੱਗਦਾ ਹੈਗਾ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਉਹਨੂੰ ਸਬਸਕ੍ਰਾਈਬ ਕਰੋ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਪੇਸ਼ਕਸ਼ ਦਾ ਮਤਲਬ ਕੀ ਹੁੰਦਾ ਹੈ। Offer, ਜਿਹਨੂੰ ਆਪਾਂ ਪੇਸ਼ਕਸ਼ ਕਹਿ ਸਕਦੇ ਹਾਂ, ਪ੍ਰਸਤਾਵ ਕਹਿ ਸਕਦੇ ਹੈਗੇ ਹਾਂ। ਦੇਖੋ, ਜਦੋਂ ਵੀ ਆਪਾਂ ਇੱਕ ਕੰਟਰੈਕਟ ਕਰਦੇ ਆ, ਮੁਆਇਦਾ ਕਰਦੇ ਹੈਗੇ ਆ, ਤਾਂ ਉਹਦੇ ਵਿੱਚ ਜਿਹੜੀ ਸਭ ਤੋਂ ਪਹਿਲੀ ਪੌੜੀ ਹੁੰਦੀ ਹੈ ਪੇਸ਼ਕਸ਼ ਦੀ ਹੁੰਦੀ ਹੈ। ਆਪਾਂ ਨੂੰ ਪਤਾ ਇਕਰਾਰਨਾਮੇ ਦੇ ਵਿੱਚ ਪਹਿਲਾਂ ਆਪਾਂ Offer ਦਿੰਦੇ ਹਾਂ, ਫਿਰ ਉਹਦੀ ਐਕਸੈਪਟੈਂਸ ਆਉਂਦੀ ਹੈ। ਤਾਂ ਜਿਹੜੀ Offer ਹੁੰਦੀ ਹੈ ਉਹ ਮੁਆਇਦੇ ਦੀ ਸਭ ਤੋਂ ਪਹਿਲੀ ਪੀੜ੍ਹੀ ਹੁੰਦੀ ਹੈਗੀ ਹੈ। ਭਾਰਤੀ ਮੁਆਇਦਾ ਅਧਿਨਿਯਮ ਦੀ ਧਾਰਾ ਦੋ ਏ ਦੇ ਮੁਤਾਬਿਕ ਜਿਹੜੀ ਪੇਸ਼ਕਸ਼ ਦੀ ਪਰਿਭਾਸ਼ਾ ਹੈਗੀ ਆ, Offer ਦੀ ਪਰਿਭਾਸ਼ਾ ਹੈਗੀ ਆ, ਜਦੋਂ ਕੋਈ ਵਿਅਕਤੀ ਕਿਸੇ ਦੂਜੇ ਵਿਅਕਤੀ ਦੀ ਸਵੀਕ੍ਰਿਤੀ ਲੈਣ ਦੀ ਨੀਅਤ ਨਾਲ ਕਿਸੇ ਕੰਮ ਨੂੰ ਕਰਨ ਜਾਂ ਨਾ ਕਰਨ ਦੀ ਇੱਛਾ ਜ਼ਾਹਿਰ ਕਰਦਾ ਹੈ ਤਾਂ ਇਹ ਆਪਾਂ ਕਹਿੰਦੇ ਹਾਂ ਵੀ ਉਹਨੇ ਪ੍ਰਸਤਾਵ ਦਿੱਤਾ ਹੈਗਾ। ਜਿਵੇਂ ਇਹ ਆਪਣੀ ਕਾਰ, ਇਹ ਜਿਹੜਾ ਹੈਗਾ ਬੀ ਨੂੰ Offer ਦਿੰਦਾ ਵੀ ਤੂੰ ਭਾਈ ਮੇਰੀ ਕਾਰ ਵੀਹ ਹਜ਼ਾਰ ਰੁਪਏ ਵਿੱਚ ਖਰੀਦ ਲੈ। ਬੀ ਜੇ ਉਹਨੂੰ ਸਵੀਕਾਰ ਕਰ ਲੈਂਦਾ ਹੈਗਾ ਤਾਂ ਇਹ ਇਕਰਾਰਨਾਮਾ ਬਣ ਜਾਂਦਾ ਹੈ। ਜੇ ਸਾਰੀ ਚੀਜ਼ਾਂ ਪ੍ਰੈਜ਼ੈਂਟ ਹੈਗੀਆਂ ਤੇ ਇਹ ਅਨੁਬੰਧ ਬਣ ਜਾਂਦਾ ਹੈ। ਇਹਦੇ ਵਿੱਚ ਇਹ ਵੀ ਕੰਮ ਨਾ ਕਰਨ ਦੀ ਇੱਛਾ, ਜਿਵੇਂ A ਨੇ B ਤੋਂ ਪੈਸੇ ਲੈਣੇ ਹੈ, B ਨੇ ਮੈਚੁਰਿਟੀ ਡੇਟ ਤੇ ਪੈਸੇ ਨਹੀਂ ਦਿੱਤੇ, A ਜਿਹੜਾ ਹੈਗਾ B ਉੱਤੇ ਮੁਕੱਦਮਾ ਕਰਨਾ ਚਾਹੁੰਦਾ ਹੈ। B ਉਹਨੂੰ ਕਹਿੰਦਾ ਹੈਗਾ ਵੀ ਤੂੰ ਮੁਕੱਦਮਾ ਨਾ ਕਰ, ਮੈਂ ਤੈਨੂੰ ਇੱਕ ਪ੍ਰਤੀਸ਼ਤ ਵਿਆਜ ਐਕਸਟਰਾ ਦੇ ਦਾਂਗਾ, ਤੂੰ ਮੈਨੂੰ ਇੱਕ ਮਹੀਨੇ ਦਾ ਟਾਈਮ ਦੇ ਦੇ। ਤੇ ਇਹਦੇ ਵਿੱਚ ਉਹਨੇ Offer ਦਿੱਤੀ ਵੀ ਮੇਰੇ ਉੱਤੇ ਮੁਕੱਦਮਾ ਨਾ ਕਰ। ਜਿਹੜਾ ਵਿਅਕਤੀ ਪੇਸ਼ਕਸ਼ ਕਰਦਾ ਹੈ, ਜਿਹੜਾ ਵਿਅਕਤੀ Offer ਦਿੰਦਾ ਹੈ, ਉਹਨੂੰ ਆਪਾਂ ਪੇਸ਼ਕਸ਼ ਕਰਤਾ ਕਹਿੰਦੇ ਹਾਂ ਜਾਂ ਪ੍ਰਸਤਾਵ ਕਰਤਾ ਕਹਿੰਦੇ ਹਾਂ ਜਾਂ ਵਚਨਦਾਤਾ ਕਹਿੰਦੇ ਹਾਂ। ਜਿਹੜੇ ਵਿਅਕਤੀ ਨੂੰ Offer ਦਿੱਤੀ ਜਾਂਦੀ ਹੈਗੀ ਹੈ ਉਹ ਪ੍ਰਸਤਾਵ ਪ੍ਰਾਪਤ ਕਰਦਾ ਹੈਗਾ ਜਾਂ ਵਚਨ ਲੈਂਦਾ ਹੈਗਾ ਕਿਹਾ ਜਾ ਸਕਦਾ ਹੈ। ਹੁਣ ਆਪਾਂ ਦੇਖਦੇ ਹਾਂ ਕਿ ਜਿਹੜੇ Offer ਹੈਗੀ ਉਹਦੇ ਤੱਤ ਕੀ ਹੈ, ਪੇਸ਼ਕਸ਼ ਦੇ ਤੱਤ ਕੀ ਹੈਗੇ ਆ। ਦੇਖੋ, ਇਹਦੇ ਵਿੱਚ ਇੱਕ ਵਿਅਕਤੀ ਕਿਸੇ ਕੰਮ ਨੂੰ ਕਰਨ ਜਾਂ ਨਾ ਕਰਨ ਦੀ ਇੱਛਾ ਜ਼ਾਹਰ ਕਰਨ ਲਈ ਕਰਦਾ ਹੈ।
ਇਹ ਜਿਹੜੀ ਇੱਛਾ ਹੁੰਦੀ ਹੈ, ਦੂਜੇ ਵਿਅਕਤੀ ਨੂੰ ਦੱਸੀ ਜਾਂਦੀ ਹੈਗੀ ਹੈ, ਕਿਉਂਕਿ ਇੱਕ ਬੰਦਾ ਦੂਜੇ ਨੂੰ Offer ਦਿੰਦਾ, ਦੋ ਬੰਦਿਆਂ ਦਾ ਹੋਣਾ ਜ਼ਰੂਰੀ ਹੈ, ਆਪਣੇ ਆਪ ਨੂੰ Offer ਥੋੜ੍ਹੀ ਦੇਗਾ। ਇਹ ਦੂਸਰੇ ਵਿਅਕਤੀ ਦੀ ਸਹਿਮਤੀ ਲੈਣ ਦੀ ਨੀਅਤ ਨਾਲ ਕੀਤੀ ਜਾਂਦੀ ਹੈ। ਜਿਹੜਾ ਵੀ ਆਪਾਂ ਪ੍ਰਸਤਾਵ ਦਿੰਨੇ ਹੈਗੇ ਆ, ਉੱਥੇ ਆਪਣੀ ਜਿਹੜੀ ਇੱਛਾ ਹੁੰਦੀ ਹੈ, ਆਪਾਂ ਦੂਜੇ ਦੀ ਸਹਿਮਤੀ ਲੈਣਾ ਚਾਹੁੰਦੇ ਹਾਂ। ਔਰ ਦੇਖੋ, ਇਹ ਇੱਕ ਨਿਸ਼ਚਿਤ ਹੋਣੀ ਚਾਹੀਦੀ ਹੈ, ਅਸਪਸ਼ਟ ਨਹੀਂ ਹੋਣੀ ਚਾਹੀਦੀ ਹੈਗੀ। ਇਹ ਜਦੋਂ ਵੀ ਆਪਾਂ ਪੇਸ਼ਕਸ਼ ਦਿੰਦੇ ਆ, Offer ਕਰਦੇ ਹੈਗੇ ਆ, ਤੇ ਜਿਹੜੇ ਬੰਦੇ ਨੂੰ ਆਪਾਂ Offer ਦਿੱਤੀ ਹੈਗੀ ਆ, ਉਹਨੂੰ ਮਤਲਬ ਪਤਾ ਹੋਣਾ ਚਾਹੀਦਾ ਵੀ ਮੈਨੂੰ Offer ਦਿੱਤੀ ਗਈ ਹੈ। ਸੰਚਾਰ, ਕਮਿਊਨੀਕੇਟ ਹੋਣੀ ਜ਼ਰੂਰੀ ਹੈਗੀ ਹੈ। ਹੁਣ ਆਪਾਂ ਜਿਹੜਾ ਕਿ ਕੁਐਸਚਨ ਹੈਗਾ ਵੀ ਪੇਸ਼ਕਸ਼ ਨਾਲ ਸੰਬੰਧਿਤ ਕਾਨੂੰਨੀ ਨਿਯਮ ਕੀ ਹੈਗੇ ਆ। ਪਹਿਲਾ ਜਿਹੜਾ ਪੁਆਇੰਟ ਹੈਗਾ ਵੀ ਇਹ ਜਿਹੜੀ ਆਪਾਂ Offer ਦਿੰਨੇ ਹੈਗੇ ਆ, ਇਹਦੇ ਵਿੱਚ ਆਪਣਾ ਜਿਹੜਾ ਆਬਜੈਕਟਿਵ ਹੁੰਦਾ, ਉਦੇਸ਼ ਹੁੰਦਾ, ਕਾਨੂੰਨੀ ਰਿਸ਼ਤਾ ਪੈਦਾ ਕਰਨ ਦੇ ਯੋਗ ਹੋਣੀ ਚਾਹੀਦੀ ਹੈ। It must be capable of creating legal relationship. ਜੇ ਆਪਾਂ ਕੋਈ ਵੀ Offer ਦਿੰਨੇ ਹੈਗੇ ਆ ਜਿਹਦੇ ਨਾਲ ਲੀਗਲ ਰਿਲੇਸ਼ਨਸ਼ਿਪ ਕ੍ਰੀਏਟ ਨਹੀਂ ਹੁੰਦਾ ਹੈਗਾ, ਤਾਂ ਉਹ Offer ਨਹੀਂ ਮੰਨੀ ਜਾਂਦੀ। ਜਿਵੇਂ ਤੁਸੀਂ ਕਿਸੇ ਨੂੰ ਚਾਹ ਤੇ ਬੁਲਾਉਂਦੇ ਹੋ, ਚਾਹ ਨਹੀਂ ਪਿਲਾਉਂਦੇ, ਤਾਂ ਇਹ ਜਿਹੜੀ ਹੈਗੀ ਹੈ ਡੋਮੈਸਟਿਕ ਹੈ, ਇਹ Offer ਨਹੀਂ ਹੈਗੀ। ਜਿਵੇਂ ਬਾਲੋਫਰ ਵਰਸਸ ਬਾਲੋਫਰ ਦਾ ਕੇਸ ਸੀਗਾ ਵੀ ਜਿਵੇਂ ਹਸਬੈਂਡ ਜਿਹੜਾ ਸੀਗਾ, ਉਹਦੀ ਸ਼੍ਰੀਲੰਕਾ ਵਿੱਚ ਟ੍ਰਾਂਸਫਰ ਹੋ ਗਈ ਸੀ, ਵਾਈਫ ਨਹੀਂ ਜਾ ਸਕੀ। ਵਾਈਫ ਨੂੰ ਉਹਨੇ ਕਿਹਾ ਕਿ ਮੈਂ ਤੈਨੂੰ ਹਰ ਮਹੀਨੇ ਕੁਛ ਨਾ ਕੁਛ ਪੈਸੇ ਭੇਜਾਂਗਾ, ਬਾਅਦ 'ਚ ਨਹੀਂ ਭੇਜੇ। ਵਾਈਫ ਨੇ ਆਪਣੇ ਘਰ ਵਾਲੇ ਦੇ ਉੱਤੇ ਮੁਕੱਦਮਾ ਠੋਕਤਾ ਤੇ ਕੋਰਟ ਨੇ ਕਿਹਾ ਵੀ ਭਈ ਇਹ ਤੁਹਾਡਾ ਜਿਹੜਾ ਹੈਗਾ ਆਪ ਦਾ ਘਰੇਲੂ ਮਾਮਲਾ ਹੈਗਾ, ਇਹ ਜਿਹੜਾ ਹੈਗਾ ਮੁਆਇਦਾ ਨਹੀਂ ਹੈਗਾ, ਇਸ ਕਰਕੇ ਜਿਹੜੀ ਵਾਈਫ ਹੈਗੀ ਹੈ ਉਹ ਆਪਣੇ ਪਤੀ ਤੇ ਕੇਸ ਨਹੀਂ ਕਰ ਸਕਦੀ। ਦੂਜਾ ਹੈਗਾ ਕਿ ਜਦੋਂ ਵੀ ਆਪਾਂ ਕਿਸੇ ਨੂੰ Offer ਦਿੰਨੇ ਹੈਗੇ ਤਾਂ ਇਹ ਨਿਸ਼ਚਿਤ ਹੋਣੀ ਚਾਹੀਦੀ ਹੈ। It must be definite and certain. ਜਿਹੜੀਆਂ ਵੀ ਪੇਸ਼ਕਸ਼ ਆਪਾਂ ਦੂਜੇ ਵਿਅਕਤੀ ਨੂੰ ਦਿੰਦੇ ਆ, ਉਹਦੀ ਜਿਹੜੀ ਸ਼ਰਤ ਹੈਗੀ ਹੈ ਨਿਸ਼ਚਿਤ ਹੋਣੀ ਚਾਹੀਦੀ ਹੈ, ਸਪਸ਼ਟ ਹੋਣੀ ਚਾਹੀਦੀ ਹੈ, ਵੇਗ ਨਹੀਂ ਹੋਣੀ ਚਾਹੀਦੀ, ਅਸਪਸ਼ਟ ਨਹੀਂ ਹੋਣੀ ਚਾਹੀਦੀ। ਜੇਕਰ ਪੇਸ਼ਕਸ਼ ਵਿੱਚ ਇਹੋ ਜਿਹੀ ਗੱਲ ਹੈਗੀ ਹੈ ਜਿਹਦਾ ਕੋਈ ਅਰਥ ਨਹੀਂ ਨਿਕਲਦਾ, ਤਾਂ ਉਹ ਸਹੀ Offer ਨਹੀਂ ਮੰਨੀ ਜਾਂਦੀ। ਜਿਵੇਂ ਟੇਲਰ ਵਰਸਸ ਪ੍ਰਿੰਗਟਨ ਦੇ ਵਿੱਚ ਉਹਨੇ ਕਿਹਾ ਵੀ ਮੈਂ ਤੁਹਾਡਾ ਜਿਹੜਾ ਮਕਾਨ ਹੈਗਾ ਦੋ ਸੌ ਪਚਾਸੀ ਪਾਉਂਡ ਸਾਲਾਨਾ ਕਿਰਾਏ ਤੇ ਲੈਣ ਲਈ ਪੇਸ਼ਕਸ਼ ਕੀਤੀ ਗਈ, ਕਿਹਾ ਕਿ ਮਕਾਨ ਦੀ ਪੂਰੀ ਮੁਰੰਮਤ ਹੋਣੀ ਚਾਹੀਦੀ ਹੈ ਤੇ ਆਧੁਨਿਕ ਤਰੀਕੇ ਦੇ ਨਾਲ ਡਰਾਇੰਗ ਰੂਮ ਸਜਿਆ ਹੋਣਾ ਚਾਹੀਦਾ। ਇਹ ਜਿਹੜੀ Offer ਸੀ ਅਸਪਸ਼ਟ ਸੀਗੀ ਤੇ ਸਹੀ ਨਹੀਂ ਸੀਗੀ। ਸਿਰਫ ਇੱਛਾ ਪ੍ਰਗਟ ਕਰਨਾ ਜਿਹੜਾ ਹੁੰਦਾ, ਪੇਸ਼ਕਸ਼ ਕਰਨਾ ਪੇਸ਼ਕਸ਼ ਨਹੀਂ ਹੁੰਦਾ ਹੈਗਾ। A mere statement of intention is not an offer. ਜਿਵੇਂ ਇਹਦੇ ਵਿੱਚ ਆਪਾਂ ਸਿਰਫ ਇੱਛਾ ਹੀ ਪ੍ਰਗਟ ਕਰਦੇ ਹਾਂ। ਜਿਵੇਂ ਕੋਈ ਇਨਫੋਰਮੇਸ਼ਨ ਦਾ ਲੈਣ ਦੇਣ ਹੁੰਦਾ ਤਾਂ ਉਹ ਵੀ ਜਿਹੜੀ ਹੁੰਦੀ ਹੈ Offer ਨਹੀਂ ਹੁੰਦੀ ਜਾਂ ਉਹਦੀ ਐਕਸੈਪਟੈਂਸ ਨਹੀਂ ਹੁੰਦੀ, ਜਿਵੇਂ ਆਪਾਂ ਹਾਰਵੇ ਤੇ ਫੇਸ ਦੇ ਕੇਸ ਵਿੱਚ ਦੇਖਦੇ ਹਾਂ।
A ਨੇ B ਨੂੰ ਟੈਲੀਗ੍ਰਾਮ ਭੇਜੀ ਤੇ ਪੁੱਛਿਆ ਕਿ ਤੁਸੀਂ ਸਾਨੂੰ ਆਪਣਾ ਜਿਹੜਾ ਬੰਪਰ ਹਲ ਪੈਨ ਹੈ ਵੇਚੋਗੇ, ਤੇ ਜੇ ਵੇਚੋਗੇ ਤੇ ਇਹਦੀ ਘੱਟ ਤੋਂ ਘੱਟ ਕੀਮਤ ਕੀ ਹੈ? B ਨੇ ਜਵਾਬ ਦਿੱਤਾ ਕਿ ਬੰਪਰ ਹਲ ਪੈਨ ਦੀ ਘੱਟ ਤੋਂ ਘੱਟ ਕੀਮਤ ਨੌਂ ਸੌ ਪਾਉਂਡ ਹੈ। A ਨੇ ਲਿਖਿਆ ਕਿ ਅਸੀਂ ਤੁਹਾਡੀ ਦੁਆਰਾ ਜਿੰਨੇ ਤੁਸੀਂ ਪੈਸੇ ਮੰਗੇ ਹੈਗੇ ਦੇਣ ਨੂੰ ਤਿਆਰ ਹੈਗੇ ਆ, ਖਰੀਦਣ ਨੂੰ ਤਿਆਰ ਹੈ, ਪਰ B ਨੇ ਵੇਚਣ ਤੋਂ ਇਨਕਾਰ ਕਰਤਾ। ਉਹਨਾਂ ਨੇ ਕੇਸ ਕਰਤਾ। ਕੋਰਟ ਨੇ ਕਿਹਾ ਵੀ ਭਈ ਇਹਨਾਂ ਨੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈਗੀ ਹੈ, ਇੱਥੇ ਉਹਨਾਂ ਦੀ ਕੋਈ ਵੀ ਇੱਛਾ ਇਹਨੂੰ ਵੇਚਣ ਦੀ ਨਹੀਂ ਹੈਗੀ ਸੀਗੀ। ਫਿਰ ਉਸ ਤੋਂ ਬਾਅਦ ਹੈਗਾ ਕਿ invitation to offer is not an offer. ਪੇਸ਼ਕਸ਼ ਲਈ ਸੱਦਾ ਪੇਸ਼ਕਸ਼ ਨਹੀਂ ਹੁੰਦਾ। ਕਿਸੇ ਅਖਬਾਰ ਦੇ ਵਿੱਚ ਕੋਈ ਇਸ਼ਤਿਹਾਰ ਆਉਂਦਾ ਹੈ, ਕੋਈ ਨਿਲਾਮੀ ਦਾ ਵਿਗਿਆਪਨ ਆਉਂਦਾ ਹੈਗਾ, ਆਪਾਂ ਉੱਥੇ ਪਹੁੰਚ ਜਾਂਦੇ ਹੈਗੇ ਆ, ਨਿਲਾਮੀ ਨਹੀਂ ਲੱਗਦੀ ਤਾਂ ਆਪਾਂ ਉਹਦੇ ਤੇ ਮੁਕੱਦਮਾ ਨਹੀਂ ਕਰ ਸਕਦੇ, ਕਿਉਂਕਿ ਇਹ Offer ਨਹੀਂ ਹੈਗੀ, ਇਹ ਇੱਕ ਸੱਦਾ ਹੈਗਾ। ਇਹਦੇ ਵਿੱਚ ਕਿਉਂਕਿ ਇਹ ਆਪਣੀ ਜਿਹੜੀ ਕਰਨ ਦੀ ਇੱਛਾ ਦਾ ਅੰਤਿਮ ਵਰਣਨ ਨਹੀਂ ਹੁੰਦਾ। ਵਸਤੂਆਂ ਦੇ ਉੱਪਰ ਜਿਵੇਂ ਕੀਮਤ ਲੱਗੀ ਹੁੰਦੀ ਹੈ, ਜਿਵੇਂ ਆਪਾਂ ਕਿਸੇ ਸ਼ਾਪ 'ਚ ਜਾਂਦੇ ਹੈਗੇ ਆ, ਉੱਥੇ ਕੀਮਤ ਲੱਗੀ ਹੋਈ ਹੈ, ਤਾਂ ਉਹ ਇਨਵੀਟੇਸ਼ਨ ਟੂ Offer ਹੁੰਦਾ ਹੈਗਾ। ਉਹਨਾਂ ਨੂੰ ਪ੍ਰਦਰਸ਼ਨ ਕਰਨਾ, ਕੋਟੇਸ਼ਨ, ਕੀਮਤ ਸੂਚੀ, ਰੇਲਵੇ ਸਮਾਂ ਸਾਰਣੀ, ਇਹ ਸੱਦੇ ਦੀਆਂ ਉਦਾਹਰਨਾਂ ਹੈਗੀਆਂ। ਇਹ ਇਨਵੀਟੇਸ਼ਨ ਟੂ Offer ਹੈਗੀਆਂ, ਇਹ ਪੇਸ਼ਕਸ਼ ਨਹੀਂ ਹੈਗੀ। ਉਸ ਤੋਂ ਬਾਅਦ ਹੈਗਾ ਕਿ ਜਿਹੜੇ ਵੀ ਆਪਾਂ ਬੰਦੇ ਨੂੰ Offer ਦਿੰਦੇ ਹੈਗੇ, ਉਹਨੂੰ ਦੱਸਣਾ ਵੀ ਜ਼ਰੂਰੀ ਹੈ, ਉਹਦਾ ਸੰਚਾਰ ਵੀ ਜ਼ਰੂਰੀ ਹੈ, ਉਹਦਾ ਕਮਿਊਨੀਕੇਸ਼ਨ ਵੀ ਜ਼ਰੂਰੀ ਹੈ। ਪੇਸ਼ਕਸ਼ ਉਸ ਵਿਅਕਤੀ ਦੀ ਜਾਣਕਾਰੀ ਵਿੱਚ ਜ਼ਰੂਰ ਲਿਆਉਣੀ ਚਾਹੀਦੀ ਹੈ ਜਿਹਨੂੰ ਇਹ ਕੀਤੀ ਗਈ ਹੈਗੀ ਹੈ। ਲਾਲਮਨ ਸ਼ੁਕਲਾ ਵਰਸਸ ਗੌਰੀ ਦੱਤ 'ਚ ਆਪਾਂ ਦੇਖਦੇ ਹੈਗੇ ਆ, ਇੱਕ ਵਿਅਕਤੀ ਦਾ ਭਤੀਜਾ ਗਵਾਚ ਜਾਂਦਾ ਹੈਗਾ ਤਾਂ ਆਪਣੇ ਨੌਕਰ ਲਾਲਮਨ ਨੂੰ ਕਹਿੰਦਾ ਵੀ ਇਹਨੂੰ ਲੱਭ ਕੇ ਲਿਆ। ਉਸ ਤੋਂ ਜਾਣ ਪਿੱਛੋਂ ਉਹ ਇਨਾਮ ਰੱਖ ਦਿੰਦਾ ਵੀ ਮੈਂ ਉਹਨੂੰ ਪੰਜ ਸੌ ਰੁਪਏ ਦਊਂਗਾ ਜਿਹੜਾ ਮੇਰਾ ਭਤੀਜੇ ਨੂੰ ਲੱਭ ਕੇ ਲਿਆਏਗਾ। ਤੇ ਨੌਕਰ ਲੱਭ ਕੇ ਲਿਆਂਦਾ ਹੈਗਾ। ਪਹਿਲਾਂ ਉਹਨੂੰ ਪਤਾ ਨਹੀਂ ਹੁੰਦਾ ਹੈਗਾ ਵੀ ਇਨਾਮ ਰੱਖਿਆ ਹੋਇਆ ਹੈ। ਫਿਰ ਉਹ ਇਨਾਮ ਦੀ ਮੰਗ ਕਰਦਾ ਹੈ, ਫਿਰ ਕੋਰਟ ਵਿੱਚ ਚਲੇ ਜਾਂਦਾ। ਕੋਰਟ ਕਹਿੰਦਾ ਵੀ ਇਹ ਜਿਹੜੀ ਉਹਨੇ Offer ਦਿੱਤੀ ਸੀ, ਇਸ ਗੱਲ ਦੀ ਤੈਨੂੰ ਪਤਾ ਹੀ ਨਹੀਂ ਸੀਗਾ, ਇਸ ਕਰਕੇ ਤੂੰ ਇਹਨੂੰ ਕਲੇਮ ਨਹੀਂ ਕਰ ਸਕਦਾ। ਪੇਸ਼ਕਸ਼ ਜਿਹੜੀ ਹੈਗੀ ਹੈ ਸ਼ਰਤੀਆ ਵੀ ਹੋ ਸਕਦੀ ਹੈ, ਬਟ ਇਹ ਜਿਹੜੀ ਵੀ ਸ਼ਰਤ ਲੱਗੀ ਹੋਈ ਹੈ ਪੇਸ਼ਕਸ਼ ਦੇ ਨਾਲ, ਜਦੋਂ ਆਪਾਂ ਉਹਨੂੰ Offer ਦਿੰਦੇ ਹਾਂ ਉਸੇ ਵਕਤ ਹੀ ਆਪਾਂ ਉਹਨੂੰ ਦੱਸਣੀ ਹੈਗੀ ਹੈ। ਇਹ ਨਹੀਂ ਹੈਗਾ ਕਿ ਪੇਸ਼ਕਸ਼ ਪਹਿਲਾਂ ਦੇ ਦਿੱਤੀ ਤੇ ਸ਼ਰਤ ਆਪਾਂ ਬਾਅਦ ਵਿੱਚ ਲਗਾਤੀ। ਪੇਸ਼ਕਸ਼ ਕਰਤਾ ਆਪਣੀ ਇੱਛਾ ਅਨੁਸਾਰ ਕੋਈ ਵੀ ਸ਼ਰਤ ਲਗਾ ਸਕਦਾ ਹੈ। ਇਹ ਜਿਹੜੀ ਸ਼ਰਤ ਹੈਗੀ ਹੈ, ਜਦੋਂ ਆਪਾਂ ਪੇਸ਼ਕਸ਼ ਦਿੰਨੇ ਹੈਗੇ ਆ, ਉਹਦੇ ਨਾਲ ਹੀ ਦੱਸਣੀ ਹੁੰਦੀ ਹੈਗੀ ਹੈ। ਜੇ ਆਪਾਂ ਸ਼ਰਤਾਂ ਦਾ ਸੰਚਾਰ ਜਿਹੜਾ ਹੈਗਾ ਉਸ ਵਕਤ ਨਹੀਂ ਦੱਸਦੇ ਹੈਗੇ, ਤਾਂ ਆਪਣੀ ਜਿਹੜੀ ਸ਼ਰਤ ਹੈਗੀ ਆ ਉਹ ਸਹੀ ਨਹੀਂ ਹੈਗੀ। ਪੇਸ਼ਕਸ਼ ਵਿੱਚ ਕੋਈ ਵੀ ਇਹੋ ਜਿਹੀ ਮੱਦ ਨਹੀਂ ਹੋਣੀ ਚਾਹੀਦੀ ਜਿਸ ਨੂੰ ਨਾ ਮੰਨਣ ਦਾ ਅਰਥ ਹੋਵੇ ਵੀ ਆਪਾਂ ਉਹਨੂੰ ਅਸੈਪਟ ਕਰ ਲਿਆ ਹੈਗਾ। ਜਿਵੇਂ ਆਪਾਂ ਉਹਨੂੰ ਕਹਿ ਦਿੰਦੇ ਹੈਗੇ ਵੀ ਜੇ ਤੂੰ ਮੈਨੂੰ ਸ਼ੁੱਕਰਵਾਰ ਤੱਕ ਜਵਾਬ ਨਹੀਂ ਦਿੱਤਾ ਤਾਂ ਮੈਂ ਸਮਝਾਂਗਾ ਕਿ ਤੂੰ ਮੇਰੀ Offer ਨੂੰ ਅਸੈਪਟ ਕਰ ਲਿਆ। ਵੀ ਇੱਦਾਂ ਦੀ ਕੋਈ ਵੀ ਗੱਲ ਆਪਾਂ ਜਿਹੜੀ ਹੈਗੀ ਹੈ ਉਹਦੇ ਵਿੱਚ ਨਹੀਂ ਲਿਖਣੀ ਹੈਗੀ। ਫਿਰ ਉਸ ਤੋਂ ਬਾਅਦ ਹੈਗਾ ਕਿ ਜਦੋਂ ਆਪਾਂ Offer ਦਿੰਨੇ ਹੈਗੇ ਤਾਂ ਆਪਣੀ ਉੱਥੇ ਨੀਅਤ ਜਿਹੜੀ ਹੈਗੀ ਹੈ ਸਵੀਕ੍ਰਿਤੀ ਲੈਣ ਦੀ ਹੋਣੀ ਚਾਹੀਦੀ ਹੈਗੀ ਹੈ। ਇਸ ਸਵੀਕ੍ਰਿਤੀ ਲੈਣ ਦੀ ਨੀਅਤ ਨਾਲ ਪੇਸ਼ਕਸ਼ ਕੀਤੀ ਜਾਣੀ ਚਾਹੀਦੀ ਹੈਗੀ ਹੈ। ਜਿਹੜੀ ਪੇਸ਼ਕਸ਼ ਹੁੰਦੀ ਹੈਗੀ ਹੈ, ਐਕਸਪ੍ਰੈਸ ਵੀ ਹੋ ਸਕਦੀ ਹੈ, ਇੰਪਲਾਈਡ ਵੀ ਹੋ ਸਕਦੀ ਹੈ। ਜਿਹੜੀ ਪੇਸ਼ਕਸ਼ ਗੱਲਬਾਤ ਰਾਹੀਂ ਜਾਂ ਲਿਖਤ ਰੂਪ ਵਿੱਚ ਹੁੰਦੀ ਹੈ, ਉਹਨੂੰ ਆਪਾਂ ਐਕਸਪ੍ਰੈਸ Offer ਕਹਿੰਦੇ ਹੈਗੇ ਆ। ਇੰਪਲਾਈਡ ਦਾ ਮਤਲਬ ਹੁੰਦਾ ਵੀ ਜਿਹਦੇ ਵਿੱਚ ਆਪਣੇ ਬਿਹੇਵੀਅਰ ਤੋਂ ਪਤਾ ਚੱਲਦਾ ਹੈਗਾ। ਜਿਵੇਂ ਆਪਾਂ ਕੋਈ ਬੱਸ ਜਾ ਰਹੀ ਹੈਗੀ ਹੈ ਬਠਿੰਡੇ ਵਾਲੀ, ਉਹਦੇ ਵਿੱਚ ਬੈਠ ਜਾਂਦੇ ਆ, ਤਾਂ it means ਕਿ ਆਪਾਂ ਉਹਦੀ Offer ਨੂੰ ਐਕਸੈਪਟ ਕਰ ਲਿਆ। ਇਹ ਜਿਹੜੀ ਹੈਗੀ ਹੈ ਇੰਪਲਾਈਡ Offer ਹੈਗੀ ਹੈ।